ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਬਰਗਾੜੀ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਜੈਤੋ ਹੈ। ਜਿਹੜੇ ਘਰ ਚੋਂ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਹੇ ਆ ਜੀ, ਇੱਥੇ ਬਹੁਤ ਸੋਹਣੀਆਂ ਸੋਹਣੀਆਂ ਝੋਟੀਆਂ ਆਉਂਦੀਆਂ ਦੋਸਤੋ ਵਿਕਰੀ ਵਾਸਤੇ। ਬਾਈ ਹੁਣੀ ਵਪਾਰ ਦਾ ਕੰਮ ਕਰਦੇ ਆ। ਅੱਜ ਵੀ ਤੁਹਾਨੂੰ ਤਿੰਨ ਨਗ ਇੱਧਰਲੇ ਪਾਸੇ ਤੇ ਇੱਕ ਵੱਡੀ ਝੋਟੀ ਦੋਸਤੋ ਨੀਲੀ ਰਾਵੀ ਚ ਦਿਖਾਊਂਗਾ। ਨਗ ਪ੍ਰੋਪਰ ਦੋਸਤੋ ਇਹ ਚਾਰ ਹੋਣਗੇ, ਬੜੇ ਸੋਹਣੇ ਨਗ ਆ। ਠੀਕ ਹੈ ਜੀ, ਤੁਹਾਡੀ ਅੱਜ ਰੂਹ ਖੁਸ਼ ਹੋ ਜਾਣੀ ਹੈ ਜਿਹੜੇ ਵੀਰ ਭਰਾ ਪਸ਼ੂਆਂ ਨਾਲ ਪਿਆਰ ਕਰਦੇ ਆ ਜਾਂ ਨਸਲ ਨਾਲ ਪਿਆਰ ਕਰਦੇ ਆ। ਸੰਭੀਆਂ ਸੰਭਾਈਆਂ ਇਹ ਝੋਟੀਆਂ ਦੋਸਤੋ ਚਾਰ ਤੁਹਾਨੂੰ ਦਿਖਾਊਂਗਾ ਜੀ। ਠੀਕ ਹੈ, ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂਗਾ ਉਹਦੀ ਪ੍ਰੋਪਰ ਦੋਸਤੋ ਤਸੱਲੀ ਕਰ ਲਿਓ ਆ ਕੇ। ਠੀਕ ਹੈ, ਬਾਕੀ ਕੱਲੇ ਕੱਲੇ ਨਗ ਨੂੰ ਦੋਸਤੋ ਤੋਰ ਕੇ ਦੇਖਾਂਗੇ, ਰੇਟ ਜਿਹੜਾ ਨਗ ਖੋਲਾਂਗੇ ਨਾਲ ਨਾਲ ਬਾਈ ਤੋਂ ਪੁੱਛ ਲਾਂਗੇ। ਠੀਕ ਹੈ, ਥਣ ਥੁਣ ਐਨ ਤੁਹਾਨੂੰ ਪੂਰੇ ਤਸੱਲੀ ਕਰਾ ਦੂੰ। ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਬਾਈ।
ਮਾਲ ਆਈ ਜਾਂਦਾ ਵਧੀਆ?
ਹਾਂ ਹਾਂ, ਵਧੀਆ ਜੀ।
ਠੀਕ ਹੈ, ਬਹੁਤ ਸੋਹਣੀਆਂ ਝੋਟੀਆਂ ਆਉਂਦੀਆਂ, ਤੁਹਾਡਾ ਰਿਕਾਰਡ ਹੈ ਹਨਾ ਇੱਥੋਂ ਦਾ, ਤੁਹਾਡੇ ਘਰ ਦਾ।
ਹਾਂ ਹਾਂ ਹਾਂ, ਆਪਣਾ ਰਿਕਾਰਡ ਹੈ ਜੀ, ਪਹਿਲੇ ਨੰਬਰ ਤੇ ਆਉਂਦੀ ਹੈ ਝੋਟੀ ਆਪਣੇ ਕੋਲੇ।
ਠੀਕ ਹੈ।
ਹਾਂ
ਅੱਛਾ, ਅੱਜ ਵੀ ਚਾਰ ਨਗ ਹੈ, ਵੈਸੇ ਵੱਡੇ ਆ ਚਾਰੇ ਤੇ ਸੰਵੇ ਸਵਾਏ ਹਨਾ।
ਹਾਂ ਹਾਂ, ਵੱਡੇ ਆਪਣੇ ਕੋਲ ਚੰਗੀਆਂ ਝੋਟੀਆਂ ਆਉਂਦੀਆਂ ਗੀਆਂ।
ਅੱਛਾ ਠੀਕ ਹੈ, ਤਿੰਨ ਨਗ ਤਾਂ ਇੱਧਰਲੇ ਪਾਸੇ ਖੜੇ ਆ ਤੇ ਇੱਕ ਜਿਹੜੀ ਵੱਡੀ ਝੋਟੀ ਖੜੀ ਹੈ ਇੱਧਰਲੇ ਉਹਦੀ ਆਪਾਂ ਐਂਡ ਤੇ ਗੱਲ ਕਰਾਂਗੇ।
ਹਾਂਜੀ ਹਾਂਜੀ ਹਾਂਜੀ। ਹਾਂ, ਇੱਕ ਵੱਡੀ ਝੋਟੀ ਉਧਰ ਖੜੀ ਹੈ। ਹਾਂ ਹਾਂ, ਉਧਰ ਲਾਸਟ।
ਅੱਛਾ, ਇੱਧਰ ਜਿਹੜੀ ਇਹ ਪਹਿਲੇ ਨੰਬਰ ਤੇਰੇ ਹੱਥ ਹੀ ਕੱਟੀ ਖੜੀ ਹੈ, ਕਿੰਨੇ ਟਾਈਮ ਦੀ ਹੋ ਗਈ ਇਹ?
ਹਾਂਜੀ ਹਾਂਜੀ, ਇਹ ਹੈਗੀ ਜੀ 2 ਸਾਲ ਦੀ। ਹਾਂ ਹਾਂ, ਟੀਕਾ ਲੈਣ ਵਾਲੀ ਹੈ, ਬਸ ਤਿਆਰ ਹੈਗੀ ਝੋਟੀ।
2 ਸਾਲ ਦੀ। ਠੀਕ ਹੈ।
ਹਾਂ,
ਅੱਛਾ, 2 ਸਾਲ ਉਮਰ ਹੋ ਗਈ ਤੇ ਦੰਦੋਂ ਕਿਵੇਂ ਇਹ?
ਦੰਦੋਂ ਖੀਰੀ ਹੈ ਬਾਈ।
ਖੀਰੀ ਹੈ?
ਹਾਂ ਹਾਂ, ਗਰੰਟੀ ਹੈ ਆਪਣੀ ਬਾਈ, ਦੰਦਾਂ ਦੀ ਥਣਾਂ ਦੀ ਗਰੰਟੀ ਹੋਊਗੀ ਆਪਣੀ।
ਠੀਕ ਹੈ, ਖੋਲੀ ਮਾੜੀ ਜੀ।
ਹੋ ਚਾਰ ਥਣ ਹੋਣਗੇ, ਕੋਈ ਵੀ ਭਰਾ ਆਵੇ, ਪੰਜਵੀਂ ਫੋਟ ਹੋਊ ਜੇ ਖੀਰੀ ਹੋਊ, ਫਿਰ ਲਿਜਾਵੇ ਨਹੀਂ, ਗੱਡੀ ਦਾ ਤੇਲ ਖਰਚਾ ਆਪਾਂ ਦਿਆਂਗੇ।
ਹਾਂਜੀ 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 ਹਾਂ ਠੀਕ ਹੈ।
ਹਾਂ,
ਇਹ ਇਹਨਾਂ ਦਾ ਵੀਰਾਂ ਦਾ ਰਿਕਾਰਡ ਆ ਇੱਥੋਂ ਦਾ। ਪਹਿਲੇ ਨੰਬਰ ਤੇ ਇਹਨਾਂ ਕੋਲੇ ਝੋਟੀਆਂ ਬੜੀਆਂ ਸੋਹਣੀਆਂ ਆਉਂਦੀਆਂ ਤੇ ਦੂਜੀ ਗੱਲ ਇਹ ਜਿਹੜੀ ਇਹ ਗੱਲ ਵੀਡੀਓ ਵਿੱਚ ਦੱਸ ਦਿੰਦੇ ਆ, ਜਿੰਨੀ ਕੁ ਪਸ਼ੂ ਦੀ ਜਾਣਕਾਰੀ ਦਿੰਦੇ ਆ, ਜਦੋਂ ਤੁਸੀਂ ਇੱਥੇ ਆ ਕੇ ਗੱਲਬਾਤ ਕਰੋਗੇ, ਜਦ ਇਹ ਚੀਜ਼ ਨੂੰ ਦੇਖੋਗੇ ਤਾਂ ਤੁਹਾਨੂੰ ਉਹੀ ਮਿਲੂਗੀ। ਇਹ ਦੋਸਤੋ ਪਹਿਲੇ ਨੰਬਰ ਤੇ ਝੋਟੀ ਤੁਹਾਨੂੰ ਦਿਖਾ ਰਿਹਾ, ਤਕਰੀਬਨ 2 ਸਾਲ ਉਮਰ ਹੈ।
ਇਹ ਤਲਿਆਰਾ ਜੇ ਹੁਣੇ ਹੀ ਪਾਇਆ ਆਪਣੇ ਕੋਲ ਆਈ ਹੈ ਇਹ।
ਠੀਕ ਹੈ, ਬੜੇ ਸੋਹਣੇ। ਅੱਛਾ ਠੀਕ ਹੈ ਦੋਸਤੋ, ਨਵਾਂ ਧਲਿਆਰਾ ਪਾਏ ਕਾਰਨ ਥੋੜਾ ਜਿਹਾ ਓਪਰਾ ਕਰਦਾ ਪਸ਼ੂ।
ਹਾਂ ਹਾਂ ਹਾਂ,
ਠੀਕ ਹੈ, 2 ਸਾਲ ਦੋਸਤੋ ਉਮਰ ਹੈ, ਵੈਸੇ ਸੀਮਨ ਲੈਣ ਲਈ ਇਹ ਝੋਟੀ ਬਿਲਕੁਲ ਤਿਆਰ ਹੈ। ਦੰਦਾਂ ਤੋਂ ਦੋਸਤੋ ਇਹ ਖੀਰੀ ਹੈ, ਬੜੇ ਸੋਹਣੇ ਢਾਂਚੇ ਦੇ ਵਿੱਚ ਹੈ, ਵੱਡੇ ਕੱਦ ਕਾਠ ਦੀ ਹੈ, ਵੇਲ ਵੂਲ ਚੰਗੀ ਹੈ ਤੇ ਲੰਬਾਈ ਤੇ ਲੰਮੀ ਲੱਤ ਦੀ ਹੈ ਦੋਸਤੋ ਝੋਟੀ ਇਹ। ਥਣ ਦੋਸਤੋ ਚਾਰ ਹੋਣਗੇ ਜੀ, ਨਿਖੜਵੇ ਹੋਣਗੇ।
ਥਣ ਦਿਖਾ ਦਿਓ।
ਆ ਲਓ ਦੋਸਤੋ, ਥਣ ਦਾ ਸਾਈਜ਼ ਤੇ ਗੈਪ ਉਹ ਬਿਲਕੁਲ ਬਰਾਬਰ ਦਾ ਹੋਊਗਾ। ਤੇ ਰੇਟ ਦੱਸ ਦੀ ਬਈ ਇਹ ਪਹਿਲੇ ਨੰਬਰ ਵਾਲੀ ਝੋਟੀ ਦਾ।
ਰੇਟ ਇਹਦਾ 53,000 ਰੁਪਈਆ ਜੀ।
53,000।
ਹਾਂਜੀ
ਠੀਕ ਹੈ ਦੋਸਤੋ, 53,000 ਰੇਟ। ਇਹ ਪਹਿਲੇ ਨੰਬਰ ਤੇ ਝੋਟੀ ਤੁਹਾਨੂੰ ਦਿਖਾਤੀ ਹੈ ਜੀ। ਬਾਕੀ ਰੇਟ ਜਿਹੜਾ ਬਾਈ ਦੱਸੀ ਜਾਊਗਾ, ਇਹ ਕੋਈ ਫਿਕਸ ਨਹੀਂਗਾ, ਤੁਹਾਡਾ ਮੌਕੇ ਦੇ ਉੱਤੇ ਮਾਨ ਤਾਨ ਵੀ ਕੀਤਾ ਜਾਊਗਾ। ਠੀਕ ਹੈ। ਅੱਛਾ, ਇਧਰੋਂ ਜਿਹੜੀ ਦੂਜੇ ਨੰਬਰ ਤੇ ਝੋਟੀ ਆ ਗਈ ਹੈ, ਇਹਦੀ ਕੀ ਡਿਟੇਲ ਹੈ?
ਹਾਂਜੀ ਹਾਂਜੀ, ਇਹ ਵੀ ਖੀਰੀ ਹੈ ਜੀ, ਇਹ ਵੀ 2 ਸਾਲ ਦੀ ਹੈਗੀ ਆ। ਹਾਂ ਹਾਂ ਹਾਂ, ਖੀਰੀ ਹੈ ਜੀ।
ਅੱਛਾ, ਖੀਰੀ ਹੈ ਦੰਦੋਂ। ਠੀਕ ਹੈ ਦੋਸਤੋ, ਝੋਟੀ ਇਹ ਵੀ ਬੜੀ ਸੰਵੀ ਹੈ, ਸੀਮਨ ਲੈਣ ਲਈ ਇਹ ਵੀ ਝੋਟੀ ਤਿਆਰ ਆ, ਸਿੰਗ ਸੁੰਗ ਕੁੰਡਿਆਂ ਦੀ ਹੈ।
ਤੇ ਹਾਂ, ਪਲੀ ਪੁਲੀ ਬਹੁਤ ਹੈਗੀ ਝੋਟੀ। ਹਾਂ, ਜਿਵੇਂ ਉੱਪਰੋਂ ਚੜਾਈ ਬਹੁਤ ਆ ਗਈ ਨਾ ਇਹਦੀ ਪੁੜਿਆਂ ਦੀ।
ਹਾਂ, ਖੋਲ ਖਾਂ ਨੂੰ ਵੀ ਮਾੜੀ ਜੀ ਤੋਰ ਕੇ ਦੇਖ ਲਈਏ। ਤੇ ਇਹਦਾ ਰੇਟ ਕੀ ਸੋਚਿਆ?
ਇਹਦਾ ਰੇਟ 55,000 ਹੈ।
55,000। ਠੀਕ ਹੈ ਦੋਸਤੋ, ਸਿੰਗ ਬਿਲਕੁਲ ਕੁੰਡਿਆਂ ਦੀ ਹੋਊਗੀ। ਠੀਕ ਹੈ, ਬਾਕੀ ਰੰਗ ਐਨ ਬਿਲਕੁਲ ਬਲੈਕ ਹੋਊਗਾ, ਬੜੇ ਸੋਹਣੇ ਢਾਂਚੇ ਦੇ ਵਿੱਚ ਆ ਤੇ ਸੰਵੀ ਚੰਗੀ ਹੈ ਇਹ।
ਸੀਮਨ ਲੈਣ ਲਈ ਤਿਆਰ ਆ। ਹੁਣ ਜਦੋਂ ਵੀ ਇਹ ਹੀਟ ਦੇ ਵਿੱਚ ਆਵੇ ਤਾਂ ਤੁਸੀਂ ਇਹਨੂੰ ਵਧੀਆ ਸੀਮਨ ਲਵਾ ਕੇ ਦੋਸਤੋ ਗੱਭਣ ਕਰ ਸਕਦੇ ਹੋ। ਤੇ ਕੱਦ ਤੇ weight ਇਹਦਾ ਬਿਲਕੁਲ ਸਹੀ ਹੈ ਗੱਭਣ ਹੋਣ ਲਈ। ਉਮਰੋਂ ਦੋਸਤੋ 2 ਸਾਲ ਹੈ, ਦੰਦਾਂ ਤੋਂ ਖੀਰੀ ਹੈ, ਠੀਕ ਹੈ ਜੀ। ਬੜੇ ਸੋਹਣੇ ਵਜਨ ਵਜੂਦ ਵਾਲੀ ਇਹ ਝੋਟੀ ਤੁਹਾਨੂੰ ਦੋਸਤੋ ਦੂਜੇ ਨੰਬਰ ਤੇ ਦਿਖਾ ਰਿਹਾ। ਰੇਟ ਕਿੰਨਾ ਦੱਸਿਆ ਸੀ ਇਹਦਾ?
55,000 ਹੈ ਬਈ।
55,000 ਦੋਸਤੋ ਡਿਮਾਂਡ ਕੀਤੀ ਹੈ ਜੀ ਬਾਈ ਉਹਨਾਂ ਨੇ, ਬਾਕੀ ਮਾਣ ਤਾਣ ਮੌਕੇ ਤੇ ਹੋ ਜਾਊਗਾ। ਤੇ ਆ ਬਾਕੀ ਤੁਸੀਂ ਲੇਵੇ ਦੇ ਵਾਲ ਵੂਲ ਦੇਖ ਲਓ ਹੁਣ ਤੋਂ ਹੀ, ਠੀਕ ਹੈ ਜੀ।
ਹਾਂ, ਥਣ ਵੀ ਦਿਖਾ ਦੇ। ਆਹ ਦੇਖੋ, ਆਹ ਦੇਖੋ ਝੋਲੀ ਕਿੰਨੀ ਹੈ ਇੱਥੇ, ਢੱਲ ਕਿੰਨੀ ਹੈ ਸਾਰੇ।
ਹਾਂ, ਬਾਕੀ ਜਦੋਂ ਟਾਈਮ ਤੇ ਇਹ ਝੋਟੀ ਤਿਆਰ ਹੋਣੀ ਹੈ, ਹਵਾਨਾ ਭਰਨਾ ਤਾਂ ਬਹੁਤ ਸੋਹਣਾ ਇਹਨੇ ਹਵਾਨਾ ਤਿਆਰ ਕਰਨਾ। ਵੈਸੇ ਵੀ ਇਹ ਚੰਗੀ ਕੀਮਤ ਦੀ ਝੋਟੀ ਤਿਆਰ ਹੋਣੀ ਹੈ। ਦੂਜੇ ਨੰਬਰ ਤੇ ਤੁਹਾਨੂੰ ਦਿਖਾਤੀ, 55,000 ਰੇਟ ਆ, ਬਾਕੀ ਮਾਣ ਤਾਣ ਹੋ ਜਾਊਗਾ ਜੀ। ਤੇ ਤੀਜੇ ਨੰਬਰ ਵਾਲੀ ਝੋਟੀ ਤੇ ਵੀ ਆ ਜੀ।
ਹਾਂ ਹਾਂ,
ਕੀ ਡਿਟੇਲ ਆ ਬਈ ਇਹਦੀ?
ਇਹ 1.75 ਸਾਲ ਦੀ ਹੈ ਜੀ।
ਅੱਛਾ, ਦੰਦਾਂ ਤੋਂ ਖੀਰੀ ਹੈ, ਠੀਕ ਹੈ।
ਹਾਂਜੀ, ਇਹ ਵੀ ਦੰਦਾਂ ਤੋਂ ਖੀਰੀ ਹੈ ਜੀ। ਹਾਂ,
ਦੋਸਤੋ ਸਿੰਗ ਸੁੰਗ ਇਸ ਕੱਟੀ ਦੇ ਵੀ ਬੜੇ ਕਮਾਲ ਦੇ ਆ, ਬਿਲਕੁਲ ਛੋਟੇ ਛੋਟੇ ਸਿੰਗ ਆ ਤੇ ਨਾਲੋਂ ਹੀ ਗੋਲ ਕੀਤੇ ਹੋਏ ਆ।
ਆਹ ਦੇਖ,
ਖੋਲੇ ਬਈ ਇਹਨੂੰ ਵੀ। ਰੰਗ ਇਹਦਾ ਵੀ ਦੋਸਤੋ ਬਲੈਕ ਹੋਊਗਾ, ਠੀਕ ਹੈ। ਕੱਦ ਕਾਠ ਸੋਹਣਾ ਤੇ ਸਵੀ ਵੀ ਠੀਕ ਹੈ। ਸੀਮਨ ਲੈਣ ਲਈ ਤਿਆਰ ਆ ਦੋਸਤੋ ਇਹ ਵੀ ਝੋਟੀ, ਠੀਕ ਹੈ ਜੀ। ਇਹ ਦੋਸਤੋ ਤੀਜੇ ਨੰਬਰ ਤੇ ਤੁਹਾਨੂੰ ਦਿਖਾ ਰਿਹਾ, 1.75 ਸਾਲ ਉਮਰ ਹੈ, ਦੰਦਾਂ ਤੋਂ ਖੀਰੀ ਹੈ। ਤੇ ਰੇਟ ਬਾਈ ਕੀ ਸੋਚਿਆ ਇਹਦਾ?
ਰੇਟ ਦਾ 50,000 ਹੈ ਜੀ।
ਅੱਛਾ, ਠੀਕ ਹੈ ਦੋਸਤੋ, 50,000 ਰੇਟ, ਠੀਕ ਹੈ ਜੀ। 1.75 ਸਾਲ ਉਮਰ, ਸੋਹਣੇ ਢਾਂਚੇ ਦੇ ਵਿੱਚ ਆ, ਸਵੀ ਕੱਟੀ ਇਹ ਵੀ ਚੰਗੀ ਹੈ ਤੇ ਲੰਮੀ ਲੱਤ ਦੀ ਹੈ, ਕੱਦ ਕਾਠ ਸੋਹਣਾ, ਮੂੰਹ ਮੱਥੇ ਦੀ ਬੜੀ ਸੋਹਣੀ ਹੈ, ਬਿਲਕੁਲ ਛੋਟਾ ਛੋਟਾ ਸਿੰਗ ਤੇ ਨਾਲ ਹੀ ਗਲਾਈ ਦੇ ਵਿੱਚ ਕਰਦਾ।
ਇਹ ਜਿਹੇ ਹੁਣੇ ਹੀ ਆਈਆਂ ਨਾ ਝੋਟੀਆਂ ਆਪਣੇ ਕੋਲੇ।
ਤੁਹਾਨੂੰ ਪਤਾ ਹੀ ਹੈ ਵੀ ਆਮ ਹੀ ਜਦੋਂ ਆਪਾਂ ਘਰਾਂ ਦੇ ਵਿੱਚ ਦੇਖਦੇ ਆ ਪਸ਼ੂਆਂ ਦੇ ਸੰਗਲ ਸੁੰਗਲ ਪਾਏ ਹੁੰਦੇ ਆ, ਠੀਕ ਹੈ ਜੀ। ਇੱਕ ਇਹ ਵੀਰ ਲਿਆ ਕੇ ਆਹ ਧਲਿਆਰੇ ਧਲੂਰੇ ਨਵੇਂ ਪਾ ਦਿੰਦੇ ਆ ਜਾਂ ਗਲ 'ਚ ਪਟੇ ਪੁਟੇ ਪਾ ਦਿੰਦੇ ਆ, ਠੀਕ ਹੈ। ਇਹਦੇ ਨਾਲ ਪਸ਼ੂ ਸੋਹਣਾ ਤਾਂ ਬਣ ਜਾਂਦਾ, ਪਰ ਥੋੜਾ ਜਿਹਾ ਓਪਰਾ ਕਰਦਾ ਹੈ। ਦੋਸਤੋ ਤੀਜੇ ਨੰਬਰ ਤੇ ਇਹ ਝੋਟੀ ਤੁਹਾਨੂੰ ਦਿਖਾਈ ਹੈ ਜੀ, 1.75 ਸਾਲ ਉਮਰ ਹੈ, ਥਣ ਥੁਣ ਬੜੇ ਸੋਹਣੇ ਆ ਇਹਦੇ। ਤੇ ਕਿੰਨਾ ਰੇਟ ਦੱਸਿਆ ਸੀ ਬਾਈ ਇਹਦਾ?
ਇਹਦਾ ਰੇਟ 50,000 ਰੁਪਈਆ ਬਈ।
50,000, ਠੀਕ ਹੈ ਦੋਸਤੋ, 50,000 ਰੇਟ ਆ ਜੀ। ਤੀਜੇ ਨੰਬਰ ਤੇ ਇਹ ਝੋਟੀ ਤੁਹਾਨੂੰ ਦਿਖਾਈ ਹੈ, ਸਿੰਗਾਂ ਸੁੰਗਾਂ ਦੀ ਬੜੀ ਸੋਹਣੀ ਹੈ, ਥਣ ਚਾਰ ਹੀ ਹੋਣਗੇ ਜੀ ਤੇ ਨਿਖੜ ਵੀ ਹੋਣਗੇ, ਠੀਕ ਹੈ ਜੀ। ਇਹਨਾਂ ਰੇਟ ਦੇ ਵਿੱਚੋਂ ਸਾਰਿਆਂ ਦੇ ਵਿੱਚੋਂ ਇਹ ਮੌਕੇ ਦੇ ਉੱਤੇ ਮਾਨਤਾਨ ਹੋ ਜਾਊਗਾ।
ਹਾਂ ਹਾਂ, ਮਾਨ ਤਾਨ ਕਰਾਂਗੇ ਜ਼ਰੂਰ।
ਆ ਜੀ ਵੀਰੇ ਇਸ ਝੋਟੀ ਤੇ ਵੀ ਆ ਜੀ, ਇੱਧਰਲੀ ਤੇ ਵੀ। ਇਹ ਦੋਸਤੋ ਨੀਲੀ ਰਾਵੀ ਨਸਲ ਦੇ ਵਿੱਚ ਝੋਟੀ ਤੁਹਾਨੂੰ ਦਿਖਾਊਂਗਾ। ਇਹਦੀ ਦੱਸੀ ਆਪਣੀ ਆਫ ਕੈਮਰਾ ਗੱਲ ਹੋਈ ਹੈ, ਕੀ ਡਿਟੇਲ ਹੈ ਤੇ ਕੀ ਹਿਸਾਬ ਕਿਤਾਬ ਹੈ ਇਹਦਾ?
ਇਹ ਬਈ ਹੈਗੀ ਆ 3.5 ਸਾਲ ਦੀ।
ਅੱਛਾ ਅੱਛਾ,
ਹਾਂ, ਇਹ ਬਈ ਹੈ ਸੈੱਟ ਗਈ 4 ਕੁ ਮਹੀਨਿਆਂ ਦਾ ਫਲ ਸੈੱਟ ਗਈ ਹੈਗੀ ਹੈ।
ਫਲ ਸੈੱਟ ਗਈ ਹੈ।
ਹਾਂ, ਪਰ ਜਿੱਥੋਂ ਆਈ ਆ ਉਹਨਾਂ ਨੇ ਬਈ ਵੱਢਣ ਵਾਲੇ ਨਹੀਂ ਦੇਣੀ ਸੀਗੀ।
ਅੱਛਾ, ਠੀਕ ਹੈ।
ਹਾਂ, ਉਹਨਾਂ ਦੀ ਸਾਈ ਵੀ ਉਹਨਾਂ ਨੂੰ ਵਾਪਸ ਕੀਤੀ ਹੈ, ਪਰ ਅੰਦਰੋਂ ਸਹੀ ਹੈਗੀ ਝੋਟੀ।
ਹਾਂ ਹਾਂ, ਹਾਂਜੀ,
ਕੋਈ ਵੀ ਜੇ ਲਿਜਾਣੀ ਹੋਵੇ ਕਿਸੇ ਨੇ ਤਾਂ ਅੰਦਰੋਂ ਆਪ ਵੀ ਚੈੱਕ ਕਰਾ ਕੇ ਲਿਜਾ ਸਕਦਾ।
ਬਿਲਕੁਲ ਬਿਲਕੁਲ, ਠੀਕ ਹੈ। ਉਮਰੋਂ 3.5 ਸਾਲ ਦੀ ਹੈ, ਠੀਕ ਹੈ ਦੋਸਤੋ।
ਹਾਂ ਹਾਂ, 3.5 ਸਾਲ ਦੀ ਹੈ।
ਇਹ ਇੱਕ ਵਾਰੀ ਹੁਣ ਕਿੰਨੇ ਕੁ ਦਿਨ ਹੋ ਗਏ ਫਲ ਸੱਟੇ ਨੂੰ?
ਇਹਨੂੰ ਤਾਂ ਬਈ ਹੋ ਗਏ 2 ਕੁ ਮਹੀਨੇ ਸਿੱਟੇ, 1.5 ਮਹੀਨਾ। ਹਾਂ, ਸਹੀ ਹੈ ਬਿਲਕੁਲ, ਅੰਦਰੋਂ ਪਲਾਵ ਦੀ ਚੈੱਕ ਕਰਾ ਕੇ ਲੈ ਜਾਵੇ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ ਦੋਸਤੋ। ਵੈਸੇ ਵਜਨ ਵਜੂਦ ਝੋਟੀ ਦਾ ਬੜਾ ਚੰਗਾ, ਠੀਕ ਹੈ। ਤੇ ਗਾਹਾਂ ਜੇ ਤੁਸੀਂ ਖਰੀਦਣੀ ਆ ਤਾਂ ਇੱਥੋਂ ਪੂਰੀ ਚੈੱਕ ਪਾਸ ਕਰਵਾ ਸਕਦੇ ਹੋ ਡਾਕਟਰ ਲਿਆ ਕੇ, ਤੇ ਅੰਦਰੋਂ ਮੰਨ ਕੇ ਚਲੋ ਵੀ ਬਿਲਕੁਲ ਸਹੀ ਹੈ ਇਹ।
ਹਾਂ ਹਾਂ, ਸਹੀ ਹੋਊਗੀ ਬਈ, ਅੰਦਰੋਂ ਝੋਟੀ ਤਾਰਾਂ ਕਰੀ ਜਾਂਦੀ ਹੈ।
ਠੀਕ ਹੈ, ਕੋਈ ਐ ਨਹੀਂਗਾ ਵੀ ਕੋਈ ਅੱਛਾ ਬਈ ਐਡੀ ਝੋਟੀ ਐ ਵੀ ਰਹਿੰਦੀ ਨਾ ਹੋਵੇ, ਉਹ ਜੀ ਕੋਈ ਗੱਲ ਹੈ ਨੀ ਗੀ।
ਹਾਂ
ਬਾਕੀ ਵੈਸੇ ਜੇ ਗੱਲ ਕਰੀਏ ਤਾਂ ਚੰਗਾ ਵਜਨ ਵਜੂਦ ਹੈ। ਜੇ ਦੂਜੇ ਪਾਸੇ ਵੀ ਗੱਲ ਕਰੀਏ ਤਾਂ ਬਹੁਤ ਸੋਹਣਾ ਇਹ ਝੋਟੀ, ਚੰਗੀ ਕੀਮਤ ਦੀ ਹੈ। ਤੇ ਬਾਈ ਇਹ ਹੁਣਾਂ ਨੇ ਉਹਨਾਂ ਨੇ ਜਿਹੜੇ ਘਰੋਂ ਆਈ ਹੈ ਉਹਨਾਂ ਨੇ ਵੱਢਣ ਵਾਲਿਆਂ ਨੂੰ ਦਿੱਤੀ ਤੇ ਇਸ ਵੀਰਾਂ ਕੋਲੇ ਆਈ ਹੈ। ਜਿਹੜੇ ਵੀਰ ਭਰਾ ਨੇ ਗਾਹਾਂ ਇਹਨਾਂ ਤੋਂ ਖਰੀਦਣੀ ਹੈ ਤੇ ਤੁਸੀਂ ਆ ਕੇ ਇੱਥੋਂ ਤਸੱਲੀ ਕਰ ਲਿਓ। ਇਹਦਾ ਕੀ ਰੇਟ ਰੂਟ ਹੈ ਬਾਈ?
ਇਹਦਾ ਬਈ 75,000 ਰੁਪਈਆ ਕਰਦੇ ਹਾਂ।
75,000।
ਹਾਂਜੀ।
ਠੀਕ ਹੈ ਦੋਸਤੋ, ਇਸ ਝੋਟੀ ਦੀ 75,000 ਡਿਮਾਂਡ ਕੀਤੀ ਹੈ ਜੀ। ਠੀਕ ਹੈ ਜੀ, ਜਿਹੜੇ ਕਿਸੇ ਵੀਰ ਭਰਾ ਨੂੰ ਜਚੇ ਤਾਂ ਬਾਈ ਨਾਲ ਸੰਪਰਕ ਕਰ ਲਿਓ, ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਠੀਕ ਹੈ, ਜਿਹੜੇ ਰੇਟ ਦੱਸੇ ਆ ਮਾਣ ਤਾਣ ਹੋ ਜਾਊਗਾ।
ਹਾਂ ਹਾਂ, ਮਾਣ ਤਾਨ ਕਰਾਂਗੇ ਬਈ ਜ਼ਰੂਰ।
ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ।